ਜੇ ਉਹਨਾਂ ਨੂੰ ਆਇਆ ਪੁੱਛਿਆ ਤਾਂ ਅੱਗੋਂ ਬੋਲਦੇ ਪੁੱਠਾ।
ਸਵੇਰੇ ਮੋਟਰਸਾਈਕਲ
ਕੌਣ ਪੁੱਠਾ ਬੋਲਿਆ?
ਉਹ ਜਿਹੜੇ ਇੱਥੇ ਰੱਖੇ ਵਰਕਰ ਉਹਨਾਂ ਨੇ।
ਉਹ ਕਹਿੰਦੇ ਕਿ ਤੁਸੀਂ 6 ਵਜੇ ਆ ਜਾਇਆ ਕਰੋ।
6 ਵਜੇ
ਕਹਿੰਦੇ ਕਿ 6 ਵਜੇ ਆ ਜਾ ਕਰੀਏ ਅਸੀਂ।
ਟੈਂਡਰ ਤੋਂ ਆ ਲਿਆ, 6 ਵਜੇ ਅਸੀਂ ਆਈ।
ਹਾਂ।
ਹਾਂ।
ਮੈਂ ਸਵੇਰੇ 2
ਵੈਸੇ ਦੇਖੋ ਤੇ ਵੈਸੇ ਬਿਮਾਰ ਹੋ ਜਾਂਦੇ।
ਇਹ ਪਤਾ ਹੀ ਨਹੀਂ ਬਿਮਾਰ ਕਿੰਨੀਆਂ ਜਿਹੜੀਆਂ ਬੈਠੀਆਂ।
ਖੁਰਲੀਆਂ 'ਚ ਸਰ ਵੇਖੋ ਗੋਹਾ।
ਕਿੰਨਾ ਕਿੰਨਾ ਗੋਹਾ।
ਆ ਵੇਖੋ।
ਖੁਰਲੀਆਂ ਵਿੱਚ ਗੋਹਾ ਖਵਾ ਲੈਂਦੇ ਗਾਈਆਂ ਨੂੰ।
ਇਤਨਾ ਪੱਠੇ ਪੈਣ ਦੇ ਖੁਰਲੀਆਂ ਦੇ, ਆ ਵੇਖੋ ਆ ਕੀ ਹੋਣ ਡਿਆ।
ਆ ਗੋਹਾ।
ਅੱਜ ਸਵੇਰੇ ਸਾਫ਼ ਕੀਤੀਆਂ ਜੀ।
ਹਾਂ।
ਆਪ ਆ ਗਏ ਸੀ।
ਆਪ।
ਬਾਕੀ
ਆ ਵੇਖੋ ਇੱਧਰ, ਆ ਮੋਹ ਤੇ ਇੱਧਰ ਵੇਖ, ਆ ਗੋਹਾ ਖਵਾ ਲੈਂਦੇ ਉਹਨਾਂ ਨੂੰ।
ਉਹ ਹੁਣ ਤੂੜੀ ਜੀ ਪਾ ਕੇ ਉੱਤੇ ਆਏ।
ਆ ਵੇਖੋ, ਜਦੋਂ ਉਹ ਤੜਫਣ ਲੱਗਦੀ ਆ, ਉਹ ਬਾਹਰ ਰਹਿੰਦੀ ਤੇ ਬਾਹਰ ਉਹ ਜਾਨਵਰਾਂ ਨੂੰ ਅੱਖ ਦੇ ਵਿੱਚ ਮੰਨਦੇ।
ਨਹੀਂ ਹੈ ਕਿਹਦੇ ਕੋਲ ਟੈਂਡਰ?
ਅੰਮ੍ਰਿਤਸਰ ਦਾ ਬੰਦਾ, ਅੰਮ੍ਰਿਤਸਰ ਦਾ ਬੰਦਾ ਜੀ। 10:30 ਵਜੇ ਇੱਥੇ ਕੋਈ ਬੰਦਾ ਨਹੀਂ ਆਉਂਦਾ, ਕਹਿੰਦੇ ਜਿੰਦਰੇ ਮਾਰਿਆ ਨਾ ਕਿਹਨੂੰ
ਆਣ ਕੇ ਖਲਾਏ ਆਪਾਂ।
ਜਿੰਦਰਾ ਤੋੜ ਕੇ ਤੇ ਬਾਹਰ ਲੱਗੇ ਫਿਰ ਫਿਰ ਅੰਦਰ ਲੰਘੇ ਆ।
ਬਾਹਰਲਾ ਤੋੜਿਆ, ਅੰਦਰ
ਨੂੰ ਫੀਡ ਤੇ ਆਪ ਪਾ ਕੇ ਗਏ, ਜਿੰਦਰਾ ਇਹਨਾਂ ਕਿੱਥੋਂ ਖੋਲਣਾ?
ਕੱਲ ਵੀ 20 ਬੋਰੀ ਫੀਡ ਪਾ ਕੇ ਗਏ।
ਫੀਡ ਤੇ ਆਪ ਪਾ ਕੇ ਗਏ ਆ ਯਾਰ।
ਜਿਹੜੀ ਤੁਹਾਂ ਫੀਡ ਘਲਾਈ ਆ ਨਾ, ਉਹ ਸਵੇਰੇ ਅਸੀਂ ਜੰਦਰਾ ਤੋੜ ਕੇ ਤੇ ਫੇਰ ਅੰਦਰ ਲੰਘਾਈ ਆ।
ਸਵੇਰੇ ਮੈਨੂੰ ਫੋਨ ਆਇਆ, ਮੈਂ ਦੋ ਗੇੜੇ ਮੋਟਰਸਾਈਕਲ
ਉਹਨਾਂ ਨੂੰ ਵਕਤ ਨਾਲ ਨਹੀਂ ਆਉਂਦੇ।
ਹਾਂ।
ਕਿਉਂ ਸਰਪੰਚ ਸਾਹਿਬ, ਉਹਨਾਂ ਆਖਿਆ ਨਾ ਵੀ ਅਸੀਂ ਸਵੇਰੇ 6 ਵਜੇ ਨਾ ਆ ਜਾਈਏ ਕਰੀਏ।
ਆ ਵੇਖਿਓ,
ਅੱਖਾਂ ਦੇ ਵਿੱਚ ਰੰਧਾਵਾ ਸਾਹਿਬ ਠੁੰਗੇ ਮਾਰੇ।
ਅਜੇ ਜਿਉਂਦੀ ਹੈ।
ਅੰਦਰ ਵਾਲੀ ਵਿਖਾ ਲਓ।
ਅਜੇ ਵਿੱਚ ਜਿਉਂਦੇ ਵੀ ਨੇ ਤੇ ਆ ਕੇ ਕਾਂ ਕੂ ਠੁੰਗਾ ਮਾਰ ਕੇ ਜਾਂਦੇ ਨੇ ਅੱਖਾਂ 'ਚ। ਅਜੇ ਜਿਉਂਦੀ ਆ, ਆਹ ਤੜਫੀ ਜਾਂਦੀ ਅਜੇ।
ਅੱਖ ਦੇ ਵਿੱਚ
ਤੇ ਚਾਰ ਪੰਜ ਚੁੱਕ ਲੀਆਂ ਨੇ।
ਚਿੱਕੜ ਤੋਂ ਕਰਦੇ ਸਾਈਡ ਪਰ
ਚਿੱਕੜ ਤੋਂ ਤੇ ਕਰਦੇ। ਹੈ ਹੀ ਨਹੀਂ, ਹੈ ਹੀ ਨਹੀਂ, ਸਾਰੇ ਹੀ ਚਿੱਕੜ, ਸੁੱਕਾ ਥਾਂ ਹੀ ਕਿਤੇ ਨਹੀਂਗਾ, ਸਾਰਾ ਹੀ ਚਿੱਕੜ, ਸਾਰਾ ਹੀ ਚਿੱਕੜ।
ਕਿਤੇ ਸੁੱਕਾ ਨਹੀਂ, ਮਾੜਾ ਜਿਹਾ ਵੀ ਸੁੱਕਾ ਨਹੀਂ।
ਥੱਲੇ ਤੂੜੀ ਸੁੱਟਦੀ ਇੱਥੇ।
ਰੰਧਾਵਾ ਸਾਹਿਬ ਗਾਵਾਂ
ਅੰਦਰ ਵੀ 10 12 ਗਾਵਾਂ ਇੱਥੇ ਮਰ ਗਈਆਂ। ਤੋ ਇਹ ਕਹਿੰਦੇ ਅਸੀਂ ਸਵੇਰੇ ਸਵੇਰੇ ਪਹੁੰਚੇ ਫੀਡ ਪਾਉਣ, ਤੇ ਅੱਗੋਂ ਕਹਿੰਦੇ ਕਿ ਅਸੀਂ 6 ਵਜੇ ਨਾ ਆ ਜਾਇਆ ਕਰੀਏ ਫਿਰ।
ਅੱਛਾ, ਲੜਨ ਲੱਗ ਪਏ ਅਗਲੇ।
ਹਾਂ, 10:30 ਵਜੇ ਪਹੁੰਚੇ।
ਇੱਥੇ ਤਾਲੇ ਨਹੀਂ ਖੋਲਦੇ।
ਤਾਲੇ ਤੇ ਨਾਪ ਤੋੜੇ।
ਤਾਲੇ ਨਾ ਬੰਦ ਕਰਕੇ ਕਹਿੰਦੇ ਅਸੀਂ ਨਹੀਂ ਤਾਲੇ ਖੋਲਣੇ, ਕਹਿੰਦੇ ਤੁਸੀਂ ਜਿਹਨੂੰ ਕਹਿਣਾ ਕਹਿ ਲਓ।
ਚਲਾ ਕੇ।
ਹਾਂਜੀ, ਚੱਲੀ ਜਾਂਦਾ। ਜਾਂ ਤੇ ਤੁਸੀਂ DC ਸਾਹਿਬ ਨੂੰ ਲਾ ਲਓ ਕਾਨਫਰੰਸ।
ਹੈ ਵੇਖੀ।
ਹਾਂਜੀ। ਇੱਧਰ ਕਿੰਨੀਆਂ ਜੀ?
ਇੱਧਰ ਕਿੰਨੀਆਂ? ਆਓ ਤੁਹਾਨੂੰ ਦਿਖਾ ਕੇ
ਇਹਦੇ ਵਿੱਚ ਲੱਦ ਗਈਆਂ
ਉੱਤੋਂ ਲੰਘੀ ਜਾਣ ਗਾਈਆਂ ਕਿ ਗੱਲ ਜਿਹੜੀ ਤੁਸੀਂ ਪਾ ਕੇ ਗਏ ਗੱਲ
ਉੱਥੋਂ ਲੱਗ ਲੱਗ। ਹਲੋ, ਸ਼ੈੱਡ ਦੇ ਹਾਲਾਤ ਦੇਖੋ, ਸ਼ੈੱਡ ਦੇ ਹਾਲਾਤ ਨੇ ਛੱਪੜਿਆ। ਉਹ ਬਾਹਰ ਲੈ ਜੀ, ਇੱਥੇ ਬੱਚੇ ਬੱਚੇ ਬੜੇ ਮਰੇ ਪਏ।
ਇੱਧਰੋਂ ਲੈ ਜੀਏ।
ਚਲ ਬੱਚੇ ਮਰੇ ਪਏ ਫਿਰ ਕੀ ਆ
ਯਾਰ, ਬੱਚਿਆਂ 'ਚ ਜਾਣ ਨਹੀਂ ਆ।
ਆਹੋ, ਆਓ ਭਾਜੀ, ਇੱਧਰੋਂ ਦੀ, ਇੱਧਰੋਂ ਦੀ, ਇੱਧਰ ਨੂੰ ਆ ਜਾਓ। ਮੈਂ ਅੱਗੇ ਜਾਣਾ
ਭਾਈ, ਕੋਈ ਇੱਧਰ
ਮੈਂ ਕੋਲ ਨਹੀਂ ਜਾਣਾ।
ਆ ਵੇਖੋ, ਇਹ ਸ਼ੈੱਡ ਦੇ ਹਾਲਾਤ ਦੇਖੋ।
ਬੇਟਾ ਵੀ ਤੇ ਵਰਕਰ ਸਾਡੇ ਵੀ ਖੜੇ ਨੇ ਉੱਥੇ ਗਊਸ਼ਾਲਾ
ਛਾਲੇ ਚੱਕ।
ਸ਼ਾਲੇ ਚੱਕ Kalanaur ਜੀ। ਜੀ। ਤੇ ਉੱਥੇ ਇਹ ਸਵੇਰੇ 10 ਵਜੇ ਗਏ, 10 ਵਜੇ ਵੀ ਬੰਦ ਸੀ, 11 ਵਜੇ ਫਿਰ ਉਹ ਬੰਦੇ ਆਏ ਤੋਂ ਇਹਨਾਂ ਨਾਲ ਲੜ ਰਹੇ, ਕਹਿੰਦੇ ਤੁਹਾਨੂੰ ਹੁਣ ਅਸੀਂ 6 ਵਜੇ ਨਾ ਆ ਜਾਇਆ ਕਰੀਏ। 10 ਲੱਖ ਰੁਪਇਆ ਪਰ ਮੰਥ ਇਹਨਾਂ ਦਾ ਖਰਚਾ ਪੈ ਰਿਹਾ ਜੀ ਗਊਸ਼ਾਲਾ ਦਾ, ਠੇਕੇਦਾਰ ਜਿਹਨੂੰ ਦਿੱਤੀ ਆ। ਤੇ ਆ ਵੇਖੋ ਤੁਸੀਂ।
ਇੱਕ ਮਿੰਟ DC ਸਾਹਿਬ, ਥੋੜਾ ਜਿਹਾ ਕੈਮਰਾ ਔਨ ਕਰਕੇ ਵੇਖਿਓ ਜੀ, ਇੱਥੇ 10 12 ਡੰਗਰ ਮਰ ਵੀ ਗਏ ਨੇ, ਅਜੇ ਵਿੱਚ ਤੜਫੀ ਜਾਂਦੇ ਨੇ।
ਨਹੀਂ, ਮੈਂ ਦੇਖ ਲੈਣਾ ਜੀ।
ਤੇ ਕਾਂ ਜਿਹੜੇ ਠੂੰਗੇ ਮਾਰ ਰਹੇ ਆ ਜੀ, ਜਿੰਦੀਆਂ ਗਾਵਾਂ ਦੇ ਕਾਂ ਠੂੰਗੇ ਮਾਰ ਰਹੇ।
ਅੰਦਰ ਦੀ ਸਫਾਈ ਵੇਖ ਲਓ ਉਹਨਾਂ ਦੀ।
ਇਹਨਾਂ ਨੂੰ ਕਰਾ ਖਿੱਚੋ ਖਿੱਚੋ ਜੀ।
ਆ ਡੰਡਾ ਫੜਾਇਓ ਭਾਜੀ।
ਆਓ ਵਾਲੇ ਭਾਜੀ, ਇੱਕ
ਆਹ ਡੰਡਾ ਫੜ ਲਿਆ।
ਉਹ ਗੁੱਜਰ, ਜਿਹੜੇ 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 ਮਰੀਆਂ ਨੇ ਉੱਧਰ ਲੈ ਕੇ ਜਾਓ।
ਮਰੀਆਂ ਕਿੱਧਰ ਨੇ?
ਉਹ ਮਰੀ।
ਆ ਇੱਕ ਤੇ ਇੱਧਰ ਹੈ ਜੀ, ਇਹ ਤੇ ਅਜੇ ਜਿਉਂਦੀ ਹੈ ਨਾਲੇ। ਇਹਦੇ ਠੁੰਗਾ ਮਾਰ ਗਏ ਨੇ।
ਆਹੋ, ਹੋਲਡ ਰੱਖੋ, ਹੋਲਡ ਰੱਖੋ, ਮੈਂ ਤੁਹਾਨੂੰ
ਨਾਲ ਨਾਲ।
ਉਹ ਲੜਨ ਪੈਂਦੇ ਉਹਦੇ ਨਾਲ ਕਿਤੇ ਗੱਲ ਹੀ ਕਰਦੇ।
ਸਵੇਰੇ ਆਂਦੇ ਆਪਾਂ 6 ਵਜੇ ਨਾ ਆ ਜਾਇਆ ਕਰੀਏ, ਮੈਂ ਕਿਹਾ ਤੁਹਾਡੀ ਡਿਊਟੀ ਨਹੀਂ।
ਲੈ ਕੇ ਵੀ ਬੰਦੇ ਖੜ, ਮੈਂ ਦੋ ਕਿਹੜੇ ਮੋਟਰਸਾਈਕਲ ਤੇ ਆ, ਤਾਲੇ ਵੱਜੇ ਸੀ ਇੱਥੋਂ।
ਉਹ ਵੀ ਆਪ ਤੋੜੇ ਅੱਗੇ ਆ
ਤਾਲੇ ਤੋੜੇ ਆਪ ਤੋੜ ਕੇ ਤੇ ਅੰਦਰ ਆਏ ਆ ਤੇ ਬਾਕੀ ਉਹਨਾਂ ਖੋਲਿਆ ਆਪ।
ਨਹੀਂ, ਆਈ ਗਾਈਆਂ ਵਾਲੀ।
ਕਰਾ ਲਿਆ ਕਿਤੇ।
ਇਹ ਆ ਸਾਰੀਆਂ ਹੀ ਮਰ ਜਾਣੀਆਂ। ਆ ਬਹਿ ਗਈਆਂ ਸਾਰੀਆਂ, ਆ ਸਾਰੀਆਂ ਹੀ ਬਹਿ ਗਈਆਂ, ਆਹ ਵੇਖੋ।
ਪਹਿਲੋਂ ਉਹ ਮੇਰੇ
ਹਾਂਜੀ।
ਅੰਦਰ ਨੂੰ ਆ ਜਾਓ।
ਧਿਆਨ ਡੂੰਘਾ ਥੱਲੇ ਧਿਆਨ।
ਡੂੰਘਾ ਵੀ ਹੈ ਜੇ।
ਹਟੋ ਨਾ, ਹਟੋ।
ਨਹੀਂ, ਉਹਦੇ ਬਹਿ ਗਿਆ ਮਤਲਬ ਕੀ?
ਆ ਵੇਖੋ ਨਾ, ਉੱਠਿਆ ਹੀ ਨਹੀਂ ਜਾਂਦਾ ਇਹਨਾਂ ਕੋਲੋਂ ਹੁਣ।
ਉਹ ਇਹਨਾਂ ਨੂੰ ਬੰਦੇ ਹੋਰ ਬੁਲਾਓ ਤੇ
ਆ ਵੇਖਿਓ।
ਅੰਦਰ ਵੀ ਉਹੀ ਹਾਲ ਹੈ। ਨਹੀਂ, ਅੰਦਰ ਵੀ ਉਹੀ ਤਾਂ ਸੁੱਕਾ ਤੇ ਥਾਂ ਹੀ ਹੈ ਨਹੀਂਗਾ, ਸੁੱਕਾ ਤੇ ਸੜਕ ਤੇ ਇਕੱਲਾ।
ਸੜਕ ਤੇ ਲੈ ਜਾਓ।
ਸੜਕ ਤੇ ਲੈ ਚੱਲੋ ਫਿਰ। ਹੈ ਬਹੁਤ ਇੰਨੀਆਂ ਬੰਦੇ ਹੀ ਹੈ ਨਹੀਂ ਕਿ ਬੰਦੇ ਫਿਰ ਸੱਦ ਸੱਦ ਕੇ ਬੰਦਿਆਂ ਨੂੰ ਸੜਕ ਤੇ ਕੁੱਤਿਆਂ ਖਾ ਜਾਣੀ ਕਹਿੰਦੇ ਜਦੋਂ ਬਿਮਾਰ ਨੇ ਤੇ। ਹਾਂਜੀ, ਇੱਥੋਂ ਕੱਢੀਆਂ ਨਹੀਂ ਜਾਣੀਆਂ ਇਹ।
ਚਲੋ, ਜਿਹੜੀਆਂ ਜਿਹੜੀਆਂ ਤੇ ਹੈਗੀਆਂ ਤੇ ਜੀਸੀਬੀ ਮੰਗਵਾ ਕਿਸੇ ਦੀ, ਤੇ ਜਿਹੜੀਆਂ ਮਰ ਗਈਆਂ ਨੇ ਇਹਨਾਂ ਨੂੰ ਦਬਾ ਲਓ, ਚੰਗਾ?
ਠੀਕ ਹੈ।
ਉਹ ਜਿਹੜੀਆਂ ਮਰ ਗਈਆਂ ਇਹਨਾਂ ਨੂੰ ਦਬਾ ਲਓ, ਜੀਸੀਬੀ ਮੰਗਵਾ ਲਓ। ਉਹਦੀ ਕੰਗ ਦੀ ਖੜੀ ਹੈ, ਕਹਿੰਦੇ ਉਹਦੀ ਖੜੀ ਹੈ ਕੰਗ ਦੀ।
ਠੀਕ ਹੈ, ਸੱਦ ਲੈਣੇ ਇੱਥੇ।
ਸੱਦ ਕੇ ਉਹਨੂੰ ਇਹਨਾਂ ਨੂੰ ਦਬਾ ਲਓ।
ਠੀਕ ਹੈ, ਠੀਕ ਹੈ।
ਤੇ ਟਰੈਕਟਰ ਦੇ ਮਗਰ ਕਿਰਾਏ ਮੰਗਾ ਕੇ ਤੇ
ਇਹ ਹੈਗੇ ਕਰਾ ਮਨੂ ਕਰਾ ਮਨੂ ਓਏ ਹੈਗੇ ਇੱਥੋਂ ਸਾਫ ਕਰਨ ਵਾਲੇ ਟਰੈਕਟਰ ਨਾਲ ਗੋਆ।
ਬਸ ਸੱਦ ਲਿਓ।
ਰੰਧਾਵਾ ਸਾਹਿਬ, ਸਰਕੇ ਤੱਕ ਮਨੂ ਕੋ ਹੈਗੇ ਡੇਰੀ ਤੇ ਗੋਆ ਸਾਫ ਕਰਨ ਵਾਲੇ ਟਰੈਕਟਰ।
ਬਸ ਬਸ ਹੋ ਰਿਹਾ।
ਮਨੂ, ਇੱਧਰ ਆ। ਆ ਕਰੀ ਮੈਂ ਕਿਹਾ ਆ ਕਰੀ।
ਸਤਿ ਸ਼੍ਰੀ ਅਕਾਲ ਸਰ।
ਇੱਧਰ ਇੱਧਰ।
ਆਪਣਾ ਗੋਹਾ ਇਕੱਠਾ ਕਰਨ ਆਉਣਾ, ਠੀਕ ਹੈ?
ਹਾਂਜੀ ਹਾਂਜੀ।
ਤੇ ਜੇ ਉਹਨਾਂ ਕੋਲ ਨਹੀਂ ਹੈਗੇ ਆਏ ਆਪਣੇ ਤੇ ਹਰਵਾਲ ਵਾਲੀਏ ਕੋਲ, ਹਰਵਾਲ ਵਾਲੇ ਕੋਲ?
ਉਹਨਾਂ ਕੋਲ ਮੰਗਾ ਲੈਣੇ।
ਉਹਨਾਂ ਕੋ ਵੀ ਹੈਗਾ ਸਕ੍ਰੈਪਰ, ਮੇਰੇ ਕੋ ਵੀ ਹੈਗਾ ਸਕ੍ਰੈਪਰ, ਮਾਰ ਦਿੰਦੇ ਆ ਟਰੈਕਟਰ ਨਾਲ ਲਿਆ ਕੇ ਸਾਰਾ।
ਉਹ ਤੇ ਇੱਕ ਹੀ ਬਹੁਤਾ ਕਿ ਦੋ ਮੰਗਾਉਣੇ ਪੈਣਗੇ?
ਦੋ ਦੋ ਸਰ, ਲਿਆ ਕੇ ਨਾ ਦੋਵੇਂ ਲਿਆ ਕੇ ਦੋਵੇਂ ਪਾਸੇ ਸਕ੍ਰੈਪਰ ਮਾਰ ਕੇ ਨਾ ਛੇਤੀ ਹੋ ਜਾਊਗਾ।
ਦੋਵਾਂ ਨਾਲ ਛੇਤੀ ਹੋ ਜੂ।
ਜਿਹੜੇ ਸ਼ੈੱਡ ਆ ਨਾ, ਇਹਨਾਂ ਦਾ ਗੋਹੇ ਦੀ ਸਾਰੀ ਸਫਾਈ ਕਰ ਦਿੰਦੇ ਆ ਸਕ੍ਰੈਪਰ ਮਾਰ ਕੇ।
ਆ ਜਾਓ, ਦੂਜੇ ਸਾਈਡ ਤੇ ਚਲੀ ਆ ਜਾਓ।
ਇੱਕ ਵਜੇ ਤਾਂ ਉਹਦੇ ਸਮੇਤ ਨੂੰ ਵੀ ਕਹਦੇ, ਉਹ ਵੀ ਲਾਏਗਾ।
ਠੀਕ ਹੈ, ਉਹਨੂੰ ਵੀ ਕਹਿ ਦਿੰਦਾ। ਠੀਕ ਹੈ। ਉੱਤੇ ਪਾ ਛੱਡਿਆ ਕਿ ਵਿਖੇ ਨਾ ਕਿਸੇ ਨੂੰ, ਹਾਂ, ਕਿ ਕਿਸੇ ਨੂੰ ਵਿਖੇ ਨਾ। ਉਹ ਇਹ ਤੇ ਬਿਮਾਰੀ ਆ। ਹੁਣ ਸਾਰਿਆਂ ਨੂੰ ਬਿਮਾਰੀ ਲੱਗ ਜਾਣੀ ਇਹ ਚੋਂ।
ਇਹਨਾਂ ਨੂੰ ਜੇ ਸੜਕ ਤੇ ਰੱਖ ਦਿੰਦੇ ਆ ਨਾ, ਉੱਥੇ ਤੇ ਕੁੱਤਿਆਂ ਖਾ
ਹਾਂ। ਕੁੱਤਿਆਂ ਖਾ ਜਾਣਾ, ਜਦੋਂ ਉੱਠਿਆ ਨਹੀਂ ਜਾਣਾ।
ਅਸੀਂ ਜਿੰਨੇ ਵੀ ਬੰਦੇ ਸਵੇਰ ਦੇ ਆਏ ਆ, ਮੰਨ ਲਓ 8 ਵਜੇ ਦੇ ਇੱਥੇ ਅਸੀਂ ਆਏ ਆ, 8 ਵਜੇ ਸਾਰੇ ਕੋਈ ਰੋਟੀ ਵੀ ਨਹੀਂ ਖਾ ਕੇ ਆ ਕਿ ਪਹਿਲਾਂ ਤੋਂ ਤੁਹਾਡਾ ਹੁਕਮ ਸੀ ਕਿ ਗਊਆਂ ਦੀ ਪਹਿਲਾਂ ਹਿਫਾਜ਼ਤ ਕਰਨੀ ਆ। ਤੇ ਇੱਥੇ ਤੇ ਬੂਹੇ ਵੀ ਨਹੀਂ ਕਹਿੰਦੇ ਖੋਲ੍ਹਦੇ, ਕਹਿੰਦੇ ਨੌਕਰ ਤੁਹਾਡੇ ਪਿਓ ਤੇ ਲੱਗੇ।
ਉਹ ਮੈਂ ਵੀਡੀਓ ਵੇਖੀ, ਤਾਲੇ ਲਾਏ ਪਹਿਲਾਂ।
ਆਹੋ, ਤਾਲੇ ਅਸੀਂ ਫਿਰ ਖਾ ਲਏ, ਫਿਰ ਐਂ ਕਿ ਜੇ ਤੋੜਾਂਗੇ ਕੱਲ ਨੂੰ ਕਹਿਣਗੇ ਕਿਉਂ ਤੋੜਦੇ ਆ। ਇਹਨਾਂ ਵਿੱਚ ਗੋਹਾ ਖਵਾ ਲੈਂਦੇ ਡੰਗਰਾਂ ਨੂੰ।
ਇਹ ਤੇ ਆਪਾਂ ਨੂੰ ਨਾ ਵਿਖੇ ਤਾਂ ਢਕੀਏ।
ਇਹਨਾਂ ਹੁਣ ਤੂੜੀ ਪਾ
ਹਾਂ, ਵੀ ਸਾਨੂੰ ਨਾ ਵਿਖੇ। ਆਹੋ।
ਇਹਨਾਂ ਤੂੜੀ ਪਾ ਕੇ ਤੁਸੀਂ ਆਏ ਤੇ ਤੂੜੀ ਪੈ ਗਈ, ਨਹੀਂ ਤੇ ਤੂੜੀ ਵੀ ਨਹੀਂ ਪੈਣੀ।
ਹਾਂਜੀ, ਇੱਧਰ ਨੂੰ ਆਓ।
ਇਹ ਵੀ ਲੋਕੀ ਇੰਨੀ ਸੇਵਾ ਕਰਦੇ ਆ। ਚਲੋ ਜੇ ਇੱਧਰੋਂ ਲਿਆਓ, ਮੈਂ ਸੁਣਨਾ ਅਗਲੇ ਬੰਨੇ ਇੱਧਰ ਨੂੰ ਭੱਜਣ ਲੱਗੇ ਮੇਰਾ ਮੋਟਰ
ਇੱਧਰ ਵੀ ਹੋ ਗਿਆ।
ਨੰਗੋ ਮੈਂ ਨਾਲ ਆ ਭਰਾ, ਕੋਈ ਗੱਲ ਨੀ। ਉੱਥੇ ਕੁਝ ਉੱਥੇ ਜਿਹੜੇ ਪਏ ਆ ਕੁਝ ਤੇ ਜਦੋਂ ਮਰਦਾ ਨਾ ਹੁਣ ਰੋਡ ਰਾਟ ਛੱਡਦੇ ਵੀ ਭੈਣ ਚੋ ਸਾਨੂੰ ਕੀ ਲੋੜ ਆ ਕਿਸੇ ਨੂੰ।
ਹਾਂ।
ਹਾਂ ਸ਼ੇਰੇ, ਹਾਂ ਹਾਂ।
ਇਹ ਵੀ ਚੰਗਾ ਗੋਹਾ ਪੈਰਾਂ ਨੂੰ ਲੱਗਣਾ ਚਾਹੀਦਾ ਗਊ ਮਾਤਾ।
ਇਹ ਟਰੈਕਟਰ ਲੈ ਆਉਂਦੇ।
ਜੋ ਕੋਈ ਲੋਕੀ ਦਾਨੀ ਚਾਰ ਵੀ ਦੇ ਕੇ ਗਏ ਜਦੋਂ ਆ ਭੇਜਿਆ, ਉਹ ਵੀ ਉੱਥੇ ਪਿਆ।
ਮੈਂ ਕੀ
ਕਿਉਂਕਿ ਇਹਨਾਂ ਦਾ ਇਰਾਦਾ ਹੀ ਆ ਕਿਸੇ ਨੂੰ ਪਾਈਏ ਨਾ। ਜੇ ਤੁਸੀਂ ਫੀਡ ਵੀ ਕਹਿੰਦੇ ਨਾ, ਉਹ ਵੇਖੋ ਹੁਣ ਤੱਪੜ ਪਾ ਤੇ ਜਿਹੜੇ ਬੱਚੇ ਮਰੇ ਤੁਹਾਡੇ ਵੱਲ ਵੇਖ ਕੇ ਪੈ ਗਏ ਨਾ।
ਨਹੀਂ, ਉਹ ਤਾਂ ਫਿਰ ਟੀਕੇ ਲਾਉਂਦਾ ਸੀ ਆਵੇ।
ਉਹਦਾ ਤੇ ਟੀਕੇ ਸਾਡੇ ਵੱਲ ਵੇਖ ਕੇ ਲਾਉਂਦਾ।
ਆਹ ਕੋਲੋਂ ਨਾ ਲਾ ਤੂੰ।
ਤੱਪੜ ਲਾਉਣਾ ਇਹਨਾਂ ਦੇ।
ਲੈ ਲੈ ਵੀਡੀਓ ਨਾ ਲਾਈ ਨਾ ਜੀ, ਮੋਟੋ ਵਿਖਾ ਦੋ।
ਨਾ ਇੱਧਰ।
ਉਹ ਇੱਥੇ ਮੁੰਡੇ।
ਮਰੀ ਗਈ।
ਆ ਇਹਨਾਂ ਨੂੰ ਬਾਲਟੀ ਨਾਲ ਪਾਣੀ ਪਿਆ, ਇਹ ਤੋਂ ਥੋੜੀਆਂ ਕੈਪ ਹੋਈਆਂ ਹੁਣ। ਆ ਬਾਲਟੀ ਨਾਲ ਪਾਣੀ ਪਿਆ ਸਾਰੇ ਇਹਨਾਂ ਨੂੰ। ਆ ਪੈਪ ਲਿਆ ਕੇ।
ਮੈਂ ਉਹ ਕਹਤਾ ਨੂੰ ਛੇੜਿਆ ਉਹਦਾ ਮੈਕਸੀ ਨੂੰ ਮੈਂ ਕੱਲ ਦੇਣਾ।
ਆ ਵੀ ਸਵੇਰੇ ਚੁੱਕ ਨਹੀਂ ਤੇ ਆਓ ਬੰਦੇ ਮਰ ਗਏ ਨਾ।
ਉਸ ਤਰ੍ਹਾਂ ਬੰਦਾ ਮੁੰਡਾ ਚੱਲ ਜਾਂਦਾ।
ਆ ਜਿਹੜੇ ਕਿਨੇ ਦਾਨ ਕੀਤਾ ਚਾਰ ਉਹ ਇੱਥੇ। ਜੇ ਕੋਈ ਫੀਡ ਦਾਨ ਕਰਦਾ ਤਾਂ ਵੈਸੇ ਵਿਕ ਜਾਂਦੀ।
ਉਹਨੂੰ ਪੈਣਾ ਵਾ ਜਿਹੜੀ ਧਾਰ ਚੁੰਦੇ ਆ, ਇਹ ਉਹਨੂੰ ਮਿਲਣਾ ਹੀ ਨਹੀਂ।
ਉਹ ਤੋਂ ਬਾਅਦ ਇਹ ਬਾਹਰਲੀਆਂ ਨੂੰ ਤਾਂ ਨਹੀਂ ਦਿੰਦੇ, ਜਿਹੜੀ ਅੰਦਰ ਅੰਦਰ ਰੱਖੀ ਉਹਨਾਂ ਨੂੰ ਬਸ।
ਬਾਹਰਲੀ ਉਹਨਾਂ ਨੂੰ ਉਹ ਆ ਵੇਖੋ, ਉਹ ਵੀ ਆਣ ਕੇ, ਚਲੋ ਵੱਖਰੀ ਗੱਲ ਹੈ, ਉਹਨਾਂ ਨੂੰ ਚੋਂਦੇ ਆ, ਪਰ ਉਹ ਵੀ 10:30 ਵਜੇ ਆਣ ਕੇ ਚੋਈਆਂ ਨੇ।
ਹੁਣ ਜਿੰਨੀ ਤੁਸੀਂ ਫੀਡ ਕਹਿਤੀ ਸੀ, ਜੇ ਅਸੀਂ ਇੱਥੇ ਕਰਦੇ ਤੇ ਇੱਕ ਨੂੰ ਨਹੀਂ ਪੈਣੀ।
ਆਹੋ।
ਉਹ ਅਜੇ ਵੀ ਬੋਰੀ ਪਈ ਆ ਤੁਹਾਡੇ ਕੋਲ, ਉਹਦੇ ਨਾਲ ਦੀ ਵਧੀਆ ਕੁਆਲਿਟੀ ਦੀ ਫੀਡ ਭੇਜੀ।
ਸਾਰੇ ਖੁੱਲੀ ਆਪ।
ਚਲੋ ਇਹਨਾਂ ਦਾ ਫਰਜ਼ ਬਣਦਾ ਉਹ ਤਾਂ ਟਾਈਮ ਨਾਲ ਚੋਣ, ਜੇ ਜਿਹੜੀ ਲਵੇਰੀ ਆ ਉਹ ਚੋਣ, ਉਹ ਵੀ 10:30 ਵਜੇ ਆਣ ਕੇ ਗੁੱਡੇ ਖੋਲੇ ਨੇ।
ਘਰ ਲੋਕਾਂ ਪਸ਼ੂ ਰੱਖੇ ਹੋਣ ਤੋਂ 6 ਵਜੇ ਆਣ ਕੇ ਉਹਨਾਂ ਨੂੰ ਪੱਠੇ ਪਾਉਂਦੇ ਆ ਕਿ ਰਾਤ ਸਹੀ ਰਹੇ ਆ।
ਸਾਰਾ ਕੁਝ ਹੀ ਦੱਸ ਛੱਡਿਆ ਉਹਨਾਂ ਨੂੰ। ਠੀਕ ਆ।
ਸਾਨੂੰ ਰੰਧਾਵਾ ਸਾਹਿਬ ਉਹਨਾਂ ਵੱਲੋਂ ਹੁਕਮ ਹੋਇਆ ਸੀ ਕਿ ਇੱਥੇ ਗਊਸ਼ਾਲਾ ਵਾਸਤੇ ਰੋਜ਼ਾਨਾ ਹੀ 4-5 ਸਰਪੰਚ ਤੇ ਮੇਰੀ ਡਿਊਟੀ ਲਾਈ ਗਈ ਨਾਲ ਕਿ ਤੁਸੀਂ ਸਵੇਰੇ ਜਾ ਕੇ ਰੋਜ਼ ਗਊਸ਼ਾਲਾ ਦੀ ਸੇਵਾ ਕਰਨੀ ਆ। 20 ਬੋਰੀਆਂ ਰੋਜ਼ਾਨਾ ਹੀ ਉਹਨਾਂ ਵੱਲੋਂ ਹੁਕਮ ਹੋਇਆ ਕਿ 20 ਬੋਰੀਆਂ ਦੀ ਫੀਡ ਲੈ ਕੇ ਉਹ ਸਾਰਾ ਪ੍ਰਬੰਧ ਰੰਧਾਵਾ ਸਾਹਿਬ ਉਹਨਾਂ ਕਿਹਾ ਅਸੀਂ ਆਪ ਕਰ ਦਿੰਦੇ ਹਾਂ। ਉਹਨਾਂ ਸਾਨੂੰ 100 ਬੋਰੀ ਮੁਹੱਈਆ ਕਰਵਾਤੀ ਸੀ, 150 ਬੋਰੀ ਸਾਡੇ ਵਾਸਤੇ ਹੋਰ ਆ ਰਹੀ। ਜਦੋਂ ਅਸੀਂ ਅੱਜ 10:30 ਵਜੇ ਗਊਸ਼ਾਲਾ ਆਏ ਤੇ ਗਊਸ਼ਾਲਾ ਦੇ ਸਾਰੇ ਹੀ ਦਰਵਾਜ਼ਿਆਂ ਨੂੰ ਜਿੰਦਰੇ ਲੱਗੇ ਹੋਏ ਸੀ। ਜਿੰਦਰੇ ਲੱਗਣ ਦੇ ਬਾਵਜੂਦ ਕਹਿੰਦੇ ਕਿ ਅਸੀਂ ਜਿੰਦਰੇ ਨਹੀਂ ਖੋਲ੍ਹਣ ਦੇਣੇ। ਇੱਕ ਬੰਦਾ ਸਿਰਫ ਇਹਨਾਂ ਦਾ ਖਲੋਤਾ ਸੀ, ਉਹ ਵੀ ਡਾਕਟਰ। ਉਹ ਕਹਿੰਦਾ ਕਿ ਮੇਰਾ ਤਾਂ ਸਿਰਫ ਡਾਕਟਰੀ ਇਲਾਜ ਕਰਨ ਦਾ ਕੰਮ ਆ। ਜਿੰਦਰੇ ਮਾਰ ਕੇ ਜਿਹੜੇ ਗਏ ਆ ਉਹ ਬੰਦੇ ਹਜੇ ਆ ਨਹੀਂ ਰਹੇ। ਅਸੀਂ 10:30 ਵਜੇ ਫੇਰ ਰੰਧਾਵਾ ਸਾਹਿਬ ਉਹਨਾਂ ਨੂੰ ਫੋਨ ਕੀਤਾ। ਉਹਨਾਂ ਚ ਨੂੰ 11 ਵਜੇ ਉਹ ਬੰਦੇ ਆਏ ਜਿਹੜੇ ਇੱਥੋਂ ਦੇ ਆਏ ਆ। ਉਹ 11 ਵਜੇ ਆਉਂਦੇ ਆ, ਸਾਨੂੰ ਇਹ ਕਹਿੰਦੇ ਕਿ ਅਸੀਂ ਤੁਹਾਡੇ ਪਿਓ ਦੇ ਨੌਕਰ ਨਹੀਂ ਲੱਗੇ ਕਿ ਜਿਹੜੇ 6 ਵਜੇ ਆ ਜਾ ਕਰੀਏ। ਅਸੀਂ ਆਖਿਆ ਕਿ ਤੁਸੀਂ ਕਿਹੜੇ ਆਪਣੇ ਕੋਲੋਂ ਕੰਮ ਕਰਦੇ ਹੋ, ਤੁਸੀਂ ਵੀ ਤੇ ਟੈਂਡਰ 'ਤੇ ਕੰਮ ਕਰ ਰਹੇ ਹੋ। ਇਸ ਕਰਕੇ ਮਰੀਆਂ ਹੋਈਆਂ ਜਿਹੜੀਆਂ ਗਊ ਮਾਤਾ ਏ ਉਹ ਗੋਹੇ ਵਿੱਚ ਪਈਆਂ ਨੇ। ਜਿਹੜੇ ਬਹੁਤ ਜ਼ਿਆਦਾ ਸੀਰੀਅਸ ਆ ਉਹਨਾਂ ਦੀ ਅੱਖਾਂ ਵਿੱਚ ਜਿਹੜੇ ਜਾਨਵਰ ਉਹਨਾਂ ਦੇ ਅੱਖਾਂ ਵਿੱਚ ਮਾਰੇ ਨੇ ਆਪਣੇ ਨੁੰਦਰਾਂ ਅਤੇ ਉਹਨਾਂ ਵਿੱਚ ਖੂਨ ਨਿਕਲ ਰਿਹਾ। ਕੋਈ ਇੱਥੇ ਸਫਾਈ ਦਾ ਹੈ ਨਹੀਂ ਹਾਲ, ਜੋ ਹਾਲ ਆ ਉਹ ਤੁਹਾਂ ਸਾਰਿਆਂ ਨੇ ਵੇਖ ਹੀ ਲਿਆ। ਅਤੇ ਉਸੇ ਤੋਂ ਬਾਅਦ ਆ ਫਿਰ ਰੰਧਾਵਾ ਸਾਹਿਬ ਹੋਣਾ ਨੇ ਆਹ ਸਾਡੇ ਵੀਰ Udhayveer ਹੋਣਾ ਦਾ ਭੇਜਿਆ ਗਿਆ ਕਿ ਤੁਸੀਂ ਮੌਕਾ 'ਤੇ ਹੁਣੇ ਹੀ ਜਾ ਕੇ ਵੇਖੋ, ਉੱਥੋਂ ਦਾ ਜਾਇਜ਼ਾ ਲਓ।
ਆ ਇਹਨਾਂ ਦਾ ਫੋਨ ਆਇਆ ਕੱਲ੍ਹ, ਅਜੇ ਲਾ ਕੇ ਗਏ ਇੱਥੇ ਫੀਡ ਜਿਹੜੀ ਡੰਗਰਾਂ ਵਾਸਤੇ ਲੋੜ, ਕਿਉਂਕਿ ਸਭ ਤੋਂ ਵੱਧ ਇਹਨਾਂ ਪਿੰਡਾਂ 'ਚ ਇੱਧਰਲੇ ਪਾਸੇ ਲੋੜ ਪੈਂਦੀ ਹੈ। ਜਿਹੜੇ ਬਿਮਾਰ ਡੰਗਰ ਜਾਂ ਸੜਕਾਂ 'ਤੇ ਫਿਰਦੇ ਉਹਨਾਂ ਨੂੰ ਲਿਆ ਕੇ ਤੇ ਇੱਥੇ ਰੱਖ ਦਿੰਦੇ ਨੇ। ਕੱਲ੍ਹ ਅਜੇ ਫੀਡ ਦੇ ਕੇ ਗਏ ਆ, ਵਾਧੂ ਵੀ ਦਿੱਤੀ, ਪਾ ਕੇ ਵੀ ਗਏ, ਤੇ ਅੱਜ ਸਵੇਰੇ ਕੱਲ੍ਹ ਸ਼ਾਮ ਨੂੰ ਇਹ ਡੰਗਰ ਕੋਈ 10-12 ਮਰ ਗਏ।
ਤੇ ਕੋਈ ਸ਼ਾਮ ਤੋਂ ਲੈ ਕੇ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਪਹੁੰਚਿਆ ਹੀ ਨਹੀਂ। ਜੇ ਆਇਆ ਤੇ ਇਕੱਲੇ ਇੱਥੋਂ ਇਹਨਾਂ ਦੇ ਡੰਗਰਾਂ ਦੇ ਡਾਕਟਰ ਆਏ ਨੇ, ਉਹ ਵੀ ਟੀਕਾ ਟੂਕਾ ਲਾ ਕੇ ਜਿੰਨੀ ਕੁ ਉਹਨਾਂ ਦਾ ਜਿੰਨਾ ਕੁ ਕੰਮ, ਉਹਨਾਂ ਦਾ ਕੰਮ ਟੀਕਾ ਲਾਉਣਾ, ਉਹਨਾਂ ਦਾ ਜਿਹੜੇ ਮਰਿਆਂ ਨੂੰ ਇਹਨਾਂ ਨੂੰ ਚੱਕਣਾ ਤੇ ਕੰਮ ਹੀ ਨਹੀਂਗਾ। ਇਹ ਤੇ ਇੱਥੇ ਕੋਈ JCB ਆਵੇ, 10-12 ਡੰਗਰ ਚੱਕਣੇ ਸੌਖੇ। ਇੱਥੇ ਵੇਖੋਗੇ ਅੱਧੇ ਤੋਂ ਵੱਧ ਡੰਗਰ ਨੇ ਜਿਹੜੇ, ਉਹਨਾਂ ਤੋਂ ਲੱਤਾਂ ਤੇ ਭਾਰ ਨਹੀਂ ਝੱਲਿਆ ਜਾ ਰਿਹਾ, ਖੜੇ ਨਹੀਂ ਹੋਇਆ ਜਾ ਰਿਹਾ। ਤੇ ਅਜੇ ਪਤਾ ਨਹੀਂ ਬਿਮਾਰੀ ਕਿੰਨੀ ਕੁ ਇਹਨਾਂ ਸਾਰਿਆਂ 'ਚ ਫੈਲ ਗਈ ਹੋਣੀ। ਜਦੋਂ 10-12 ਮਰ ਜਾਣ ਤੇ ਬਿਮਾਰੀ ਇਹਦਾ ਮਤਲਬ ਸਾਰਿਆਂ ਨੂੰ ਟੋਟਲ ਜਿਹੜੀ ਉਹ ਸਾਰੇ ਡੰਗਰ ਜਿੰਨੇ ਇੱਥੇ ਮੌਜੂਦ ਨੇ ਸਾਰਿਆਂ ਨੂੰ ਲੱਗ ਗਈ ਹੈ। ਇਹਨਾਂ ਨੂੰ ਆ ਕੇ ਜਲਦ ਤੋਂ ਜਲਦ ਹੁਣ DC ਸਾਹਿਬ ਹੋਰਾਂ ਨੂੰ ਇੱਥੇ ਵੀਡੀਓ ਕਾਲ ਤੇ ਵਿਖਾ ਲਿਆ ਵੀ ਸਾਰਾ ਕੁਝ ਕਿ ਜਿੰਨੇ ਡੰਗਰਾਂ ਨੂੰ ਇੱਥੇ ਪ੍ਰੋਬਲਮ ਆ ਰਹੀ ਹੈ, ਅਜੇ ਜਿਉਂਦੇ ਨੇ, ਡਿੱਗੇ ਪਏ ਨੇ, ਅੱਖਾਂ 'ਚ ਕਾਂ ਚਿੜੀਆਂ ਆ ਕੇ ਠੁੰਗਾ ਮਾਰਦੀਆਂ ਨੇ, ਲਹੂ ਨਿਕਲ ਰਿਹਾ ਜੇ ਮੂੰਹਾਂ 'ਚੋਂ। ਉਹ ਵਿਖਾ ਲਿਆ ਕਿ ਇੱਥੇ ਅਜੇ ਤੱਕ ਬੰਦੇ ਨੇ ਚੁੱਕ ਕੇ ਕਿਸੇ ਨੇ ਸਾਈਡ ਤੇ ਨਹੀਂ ਕੀਤਾ ਸੁੱਕੇ ਥਾਂ ਤੇ। ਆ ਹੁਣ ਚੁੱਕ ਕੇ ਆਪਣੇ ਕੋਲੋਂ ਇਹਨਾਂ ਸਾਰਿਆਂ ਬੰਦਿਆਂ ਨੇ ਜਿਹੜੇ ਲਾਗੇ ਪਿੰਡਾਂ ਵਾਲੇ ਇਹਨਾਂ ਚੁੱਕ ਕੇ ਕਰਨਾ, ਜਿਨ੍ਹਾਂ ਦਾ ਟਾਈਮ ਸਵੇਰੇ 7-8 ਵਜੇ ਆਉਣ ਦਾ, ਜਿਨ੍ਹਾਂ ਧਾਰਾਂ ਆ ਕੇ 11 ਵਜੇ ਚੋਣੀਆਂ, ਉਹਨਾਂ ਨੇ ਇੱਥੇ ਬੰਦਿਆਂ ਨੂੰ ਕਿਹਦੇ ਕੋਲ ਆਉਣਾ? ਤੇ ਇਹਨਾਂ ਨੂੰ ਹੁਣ ਅਪੀਲ ਵੀ ਕੀਤੀ, ਵੇਖਦੇ ਹੁਣ ਅੱਗੇ ਕੀ ਕਰਦੇ। ਆਪਣੇ ਕੋਲੋਂ ਤੇ ਜਿੰਨਾ ਇੱਥੋਂ ਹੋ ਸਕਦਾ ਸੀਗਾ ਉਹਨਾਂ ਕਰਕੇ ਗਏ ਸੀਗੇ, ਪਰ ਜਦੋਂ ਕਿਸੇ ਨੇ ਧਿਆਨ ਨਹੀਂ ਰੱਖਣਾ ਤੇ ਡੰਗਰਾਂ ਦਾ ਆਹੀ ਹਾਲ ਹੋਣਾ।
ਰੋਜ਼ ਆਵਾਂਗੇ।
ਨਾਲੇ ਤੇ ਆਪਾਂ ਇੱਕ ਪਾਸੇ ਗਊ ਮਾਤਾ ਦੀ ਪੂਜਾ ਕਰਦੇ ਹਾਂ ਤੇ ਉੱਤੋਂ ਗਊ ਮਾਤਾ ਦਾ ਇਹੋ ਜਿਹਾ ਹਾਲ ਇੱਥੋਂ ਦੇ ਅਫਸਰ ਕਰ ਜਾਣ ਕਿ ਜਿੰਨਾ ਆਉਣਾ 12 ਵਜੇ ਤੇ ਜਾਣਾ 3 ਵਜੇ, 3 ਘੰਟੇ ਲਾ ਕੇ ਬਸ ਫੋਟੋ ਖਿੱਚ ਕੇ ਤੇ ਰੋਜ਼ ਚੱਲ ਜਾਣਾ ਇਹਨਾਂ ਨੇ। ਇਹੋ ਜਿਹਿਆਂ ਤੇ ਐਕਸ਼ਨ ਵੀ ਹੋਣਾ ਚਾਹੀਦਾ ਤੇ ਉਸ ਤੋਂ ਪਹਿਲਾਂ ਜਿਹੜਾ ਇਹਨਾਂ ਡੰਗਰਾਂ ਦੀ ਜਿਹੜੀ ਰਾਖੀ ਕੀਤੀ ਜਾਣੀ ਚਾਹੀਦੀ, ਇਹਨਾਂ ਨੂੰ ਚੁੱਕ ਕੇ ਕਿਤੇ ਸ਼ਿਫਟ ਕੀਤਾ ਜਾਵੇ, ਕਿਉਂਕਿ ਜੇ ਬਾਹਰ ਰੱਖਤਾ ਤੇ ਕੁੱਤਿਆਂ ਕਾਤੇ ਆ ਕੇ ਇਹਨਾਂ ਨੂੰ ਮਾਰ ਦੇਣਾ। ਤੇ ਉਹਦੇ ਤੋਂ ਬਚਾਅ ਕਰਕੇ ਇਹਨਾਂ ਨੂੰ ਇਹੋ ਜਿਹੀ ਥਾਂ ਭੇਜਿਆ ਜਾਵੇ ਜਿੱਥੇ ਫੈਂਸਿੰਗ ਹੋਵੇ ਤੇ ਜਿੱਥੇ ਧਿਆਨ ਸਹੀ ਰੱਖਿਆ ਜਾਵੇ।
ਦੋਨੇ।
ਮੈਂ ਡਾਕਟਰ ਮਨਜੇਸ਼ ਸ਼ਰਮਾ ਜੀ, ਨੋਡਲ ਅਫਸਰ ਕਲਾਨੌਰ ਗਊਸ਼ਾਲਾ ਤੋਂ। ਇੱਥੇ ਬਰਸਾਤ ਕਰਕੇ ਥੋੜ੍ਹੀ ਪ੍ਰੋਬਲਮ ਆ ਰਹੀ ਹੈ, ਬਾਕੀ ਅਸੀਂ ਟਰੀਟਮੈਂਟ ਕਰਨ ਡਏ ਹਾਂ। ਸਵੇਰੇ ਆ ਕੇ ਆਪਾਂ ਜਿੰਨੇ ਵੀ ਬਿਮਾਰ ਪਸ਼ੂ ਹੈਗੇ ਜੀ, ਉਹਨਾਂ ਦੀ ਟਰੀਟਮੈਂਟ ਕਰਕੇ ਹੁਣ ਟੀਕੇ ਲਾ ਕੇ ਸੁੱਕੀ ਜਗ੍ਹਾ 'ਤੇ ਲੈ ਕੇ ਆਏ ਹਾਂ। ਲੇਬਰ ਵਾਲੇ ਬੰਦੇ ਥੋੜ੍ਹੇ ਲੇਟ ਆਏ ਨੇ, ਇਹਨਾਂ ਟਰਾਲੀ 'ਤੇ ਆਉਣਾ ਹੁੰਦਾ ਉੱਥੋਂ, ਇਹਨਾਂ ਦਾ ਮੋਟਰਸਾਈਕਲ ਚੱਲਦੇ ਨਹੀਂ ਹੈਗੇ, ਇਹਨਾਂ ਨੂੰ ਟਰਾਲੀ ਪ੍ਰੋਵਾਈਡ ਹੋਏਗੀ। ਇਹ 8:30 ਪਹੁੰਚ ਗਏ ਸੀ ਕਲਾਨੌਰ, ਇਹਨਾਂ ਨੂੰ ਟਰਾਲੀ ਲੇਟ ਪ੍ਰੋਵਾਈਡ ਹੋਈ ਹੈ, ਫਿਰ ਅੱਧਾ ਪੌਣਾ ਘੰਟਾ ਟਰਾਲੀ ਇੱਥੇ ਆਉਣ ਲੱਗੇ ਲੱਗਦਾ ਵਾ, ਇਹ ਤਾਂ ਥੋੜ੍ਹਾ ਲੇਟ ਆਏ ਨੇ। ਬਾਕੀ ਆਪਣਾ ਕੰਮ ਕਰਕੇ ਪੂਰਾ ਫੇਰ ਹੀ ਜਾਣਗੇ ਜੀ। ਅੱਜ ਡੰਗਰ ਇੱਕ ਵੱਛਾ ਤੇ ਇੱਕ ਗਾਈ ਹੈ। ਪ੍ਰਬੰਧ ਤਾਂ ਗੱਡੀ ਆਈ ਦੀ ਬਾਹਰ, ਗੱਡੀ ਬਾਹਰ ਖੜ੍ਹੀ ਹੈ, ਆਲੋਵਾਲ ਵਾਲੇ ਬਾਹਰ ਖੜ੍ਹੀ ਗੱਡੀ ਆਈ।